ਦੋ ਕਰੰਸ ਨੇ ਪੁੱਤਰ ਚ ਰੋਕ ਕੇ ਕੀ ਰਹਿਣ ਵਾਲੀ ਆ ਅਸੀਂ ਦਾ ਬੀਪੁਰ ਕਲੋਨੀ ਹਰਜੋਤਨੀਆ ਰੋਡ ਕੀ ਗੱਲ ਬਾਤ ਹੋਈ ਸਾਰੀ ਕੀ ਕੀ ਗੱਲ ਬਾਤ ਹੋਈ ਸਾਰੀ ਗੱਲ ਬਾਤ ਕਿਥੇ ਵਿਆਹ ਹੈ ਇਹ ਗੱਲ ਆਹੀ ਪਰ ਜੋਤੇ ਦਾ ਵਿਆਹ ਹੈ ਉਥੇ ਵਿਆਹ ਦੇਖਿਆ ਤਾਂ ਖਾਣ ਪੀਣ ਦੇ ਸਾਰੇ ਚ ਆਹੀ ਇਹਨੂੰ ਘਰ ਚੜ ਚੜੀ ਆਂਦਾ ਮੇਹਨਤ ਕਰਕੇ ਆ ਗੱਲ ਆਹੀ ਬਾਕੀ ਕੋਈ ਨਹੀਂ ਅਸੀਂ ਸਾਰਾ ਤੇ ਚੱਲ ਗਏ ਕਿੱਥੇ ਲੱਗਿਆ ਤੁਹਾਨੂੰ ਸੁਣਾਈ ਇਹ ਸਾਨੂੰ ਫਿਰ ਪੋਸਟਲ ਨੇ ਦਿੱਤੇ ਹਾਂ ਦੇਖਿਆ ਉਧਰ ਤਾਂ ਲੱਗਿਆ ਵੇ ਆਪੇ ਆ ਇਹ ਕੰਮ ਕੀ ਕਰਦੇ ਨੇ ਕੋ ਕੰਮ ਕਰਦਾ ਸੀ ਇਹ ਸ਼ੇਰ ਸਰਵਸੋ ਅ ਹਾਂ ਜਿੰਨੀ ਰੱਖੀ ਆਪਣੀ ਦਾ ਆ ਕੰਪਨੀਆ ਦਾ ਤਗੜਾ ਤੇ ਉਹ ਕੰਮ ਕਰਦਾ ਸੀ ਇਥੇ ਅੰਮਰਸਾਦੀ ਕੰਪਨੀ ਨਾ ਦੇ ਦੇਣਾ ਤੇ ਮਤਲਬ ਬੱਚੇ ਪੁੱਛੇ ਇਹਨਾਂ ਦੇ ਬੱਚੇ ਇਹਦੇ ਦੋ ਬੱਚੇ ਨੇ ਉਹ ਲੜਕੇ ਨਾ ਮੇਰੇ ਦੋ ਜੁਆਨ ਜੁਆਨ ਨੇ ਬੱਚੇ ਪੜ੍ਹਦੇ ਨੇ ਜੀ ਕੰਡ ਉਹ ਤੋਂ ਕਿ ਇੱਕ ਜਸ ਹੌਸ ਇੰਸਪੈਕਟਰ ਲਾ ਕੇ ਡੈੱਡ ਬਡੀ ਪਈ ਆ ਫਿਰ ਮੌਕੇ ਤੇ ਆਏ ਆ ਤੇ ਇਹਨਾਂ ਨੇ ਪਰਿਵਾਰ ਦੇ ਮੈਂਬਰਾਂ ਨਾਲ ਤਾਲਮਿਲ ਕੀਤਾ ਵਾ ਉਹਨਾਂ ਪੁੱਛਿਆ ਵਾ ਉਹ ਕਹਿੰਦੇ ਵੀ ਅਸੀਂ ਕੱਲ ਇੱਥੇ ਲਕੀ ਪਾਲਸ ਵਿੱਚ ਵਿਆਹ ਵਿੱਚ ਆਏ ਸੀਗੇ ਤੇ ਅਸੀਂ ਬਾਕੀ ਸਾਰਾ ਪਰਵਾਰ ਚੱਲ ਗਏ ਤੇ ਇਹ ਇਹਨਾਂ ਨੇ ਮੋਟਰਸਾਈਕਲ ਤੇ ਆਉਣਾ ਸੀਗਾ ਤੇ ਇਹ ਕਿਤੇ ਪੈਦਲ ਹੀ ਆ ਰਹੇ ਤੇ ਇੱਥੇ ਡਿੱਗ ਪਏ ਆ ਖਾਲੀ ਫਲਾਟ ਲਾਗੇ ਰੋਡ ਦੇ ਉੱਪਰ ਹੀ ਸਾਈਡ ਤੇ ਤੇ ਇਹਦੀ ਠੰਡ ਕਰਕੇ ਜਿਹੜੀ ਆ ਉਠਿਆ ਨਹੀਂ ਗਿਆ ਇਹਨਾਂ ਨੂੰ ਪਤਾ ਨਹੀਂ ਉਸ ਕਰਕੇ ਇਹਨਾਂ ਦੀ ਠੰਡ ਕਰਕੇ ਮੌਤ ਹੋ ਗਈ ਸਰ ਇਹਨਾਂ ਦਾ ਕੋਈ ਨਾਮ ਪਤਾ ਕਿੱਥੋਂ ਰਹਿਣ ਵਾਲੇ ਇਹ ਇਹਨਾਂ ਦਾ ਨਾਮ ਵਿਕਰਮਜੀਤ ਸਿੰਘ ਸਨਮ ਤਰਲੋਕ ਸਿੰਘ ਵਾਸੀ ਪਿੰਡ ਨਵੀਪੁਰਿਆ ਇਹ ਤੁਹਾਨੂੰ ਬਾਸਰੋਂ ਬੁਲਾਇਆ ਵਾ ਵਾਰਸੀ ਆ ਚੁੱਕੇ ਨੇ ਹੁਣ ਜੋ 174 ਦੀ ਕਾਰਵਾਈ ਜਿਹੜੀ ਉਹਗਲਿਆਂ ਦੀ ਜਾ ਰਹੀ ਹੈ